ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਬਹੁਤ ਤੇਜ਼ ਧੁੱਪ ਪੈਣ ਲੱਗ ਗਈ, ਕਦੇ ਬੱਦਲਵਾਈ ਕਰ ਲੈਂਦਾ ਰੱਬ, ਹਵਾ ਵੀ ਚੱਲ ਪਈ। ਵੈਸੇ ਸਵੇਰੇ ਗੁੰਮ ਜਿਹਾ ਸੀਗਾ। ਤੇ ਆਪਾਂ ਆਪਣੀਆਂ ਮੱਝਾਂ ਇੱਧਰ ਕੱਢਤੀਆਂ, ਵਧੀਆ ਬਹਿ ਜਾਂਦੇ ਨੇ। ਗੱਲ ਕਰ ਇੱਕ ਟਰੈਕਟਰ ਖੜ੍ਹਾ ਹੈਗਾ ਤਾਂ ਕਰਕੇ ਨਹੀਂ ਉਹ ਧੁਰ ਤੱਕ ਵਧੀਆ ਸਾਰੀਆਂ ਬਹਿ ਜਾਣ। ਤੇ ਵਧੀਆ ਦੇਖੋ, ਵਧੀਆ ਆਰਾਮ ਨਾਲ ਬੈਠੀਆਂ ਗਾਲਾਂ ਕਰੀ ਜਾਂਦੀਆਂ ਨੇ ਕੱਚੇ ਥਾਵੇਂ। ਤੇ ਅੰਦਰ ਵੀ ਨਾ ਕਿੰਨੇ ਦਿਨ ਹੋ ਗਏ ਸੀ ਮੀਂਹ ਪਈ ਜਾਂਦਾ, ਅੰਦਰ ਹੀ ਬੈਠੀਆਂ ਨੇ। ਇਹਨਾਂ ਨੂੰ ਵੀ ਮੈਂ ਛਾਵੇਂ ਕਰਦੀ ਹਾਂ। ਤੂੰ ਇੰਨੀ ਇਹਦੇ ਵਿੱਚ ਦੀ ਧੁੱਪ ਘੱਟ ਲੱਗਦੀ ਹੈ ਜਾਲੀ ਵਿੱਚ ਦੀ, ਵੈਸੇ ਫਿਰ ਵੀ ਦੇਖਦੇ ਹਾਂ ਜੇ ਜ਼ਿਆਦਾ ਹੋਈ ਤਾਂ ਬੰਨ੍ਹ ਦਾਂਗੇ ਛਾਵੇਂ। ਤੇ ਕੁਛ ਆ ਖੜੀਆਂ ਨੇ ਆਪਣੀਆਂ ਉਧਰ ਇੰਨੀਆਂ, ਇਹਨਾਂ ਨੂੰ ਇੱਥੇ ਬੰਨ੍ਹਤਾ ਸੀ ਕੱਚੇ 'ਚ। ਤੇ ਅੰਦਰ ਨਾ ਵੀਰੇ ਜਿਵੇਂ ਕਿ ਹੁਣ ਆਪਾਂ ਅੰਦਰ ਕਈ ਵਾਰ ਅੰਦਰ ਫਰਸ਼ ਹੈ, ਪੱਕਾ ਥਾਂ ਅੰਦਰ ਹੈਗਾ, ਭਾਵੇਂ ਇਹ ਸੁੱਕਦਾ ਨਹੀਂ ਨਾ ਹੈਗਾ, ਅੰਦਰ ਧੁੱਪ ਨਹੀਂ ਲੈ ਪੈਂਦੀ ਹੈਗੀ। ਤੇ ਆਪਾਂ ਇਹਨਾਂ ਨੂੰ ਮੱਝਾਂ ਨੂੰ ਪਰਾਂ ਕਰਕੇ ਮੈਟਾਂ ਉੱਪਰ ਨਹੀਂ ਸਿੱਟੀ ਕਲੀ। ਮੈਟਾਂ ਦੇ ਕਈ ਵਾਰ ਨਾ ਜਦੋਂ ਪਸ਼ੂ ਉੱਪਰ ਗਿੱਲੇ 'ਤੇ ਬਹਿ ਜਾਂਦੇ, ਜ਼ਖਮ ਹੋ ਜਾਂਦੇ ਨੇ, ਕਲੀ ਲੱਗਦੀ ਹੈ, ਤੇਜ਼ ਹੁੰਦੀ ਹੈਗੀ ਜ਼ਿਆਦਾ, ਕਿਉਂ ਮੱਖੀ ਮੱਛਰ ਦੇ ਜ਼ਖਮ ਕੀਤੇ ਪਏ ਹੁੰਦੇ ਨੇ, ਤਾਂ ਕਰਕੇ ਉੱਤੇ ਲੜ ਲੱਗ ਵੀ ਜਾਂਦੀ ਆ, ਹੋਰ ਜ਼ਖਮ ਹੋ ਜਾਂਦੇ ਨੇਗੇ। ਤੇ ਆਪਾਂ ਮੈਟ ਚੱਕ ਕੇ ਹੇਠਾਂ ਦੀ ਕਲੀ ਸਿੱਟਤੀ ਦੇਖੋ। ਤੇ ਆਪਣੇ ਮੈਟ ਵੀ ਬਦਲਣ ਵਾਲੇ ਹੋਏ ਪਏ ਨੇ, ਫਟੇ ਪਏ ਨੇ। ਆਹ ਦੇਖੋ, ਐਂ ਸਿੱਟਦੇ ਨੇ ਹੇਠਾਂ, ਉੱਪਰ ਮੈਟ ਵਿਛਾ ਦਾਂਗੇ ਆਪਾਂ। ਤੇ ਇਹਨਾਂ ਨਾਲ ਨਾ ਕਲੀ ਸਿੱਟਣ ਨਾਲ ਜਿਹੜਾ ਹੁਣ ਫਰਸ਼ 'ਤੇ ਜੀਅ ਜੰਤ ਬਣ ਜਾਂਦਾ, ਖੜ੍ਹੇ ਰਹਿੰਦੇ ਨੇ ਪਸ਼ੂ ਇੱਕ ਥਾਵੇਂ, ਮੈਟ ਚੱਕੇ ਨਹੀਂ ਜਾਂਦੇ ਹੈਗੇ ਕਈ ਵਾਰ। ਹੁਣ ਜਦੋਂ ਉੱਪਰ ਹੀ ਖੜ੍ਹੇ ਹੀ ਰਹਿੰਦੇ ਨੇ, ਕਿਵੇਂ ਚੱਕੀਏ ਵੀ ਕਿਵੇਂ? ਜਦੋਂ ਪਰਾਂ ਉਰਾਂ ਹੋ ਜਾਂਦੇ ਨੇ ਪਸ਼ੂ, ਫਿਰ ਤਾਂ ਆਪਾਂ ਚੱਕ ਦਿੰਦੇ ਹੈਗੇ ਤੇ ਹਵਾ ਜਿਹੀ ਲੱਗ ਜਾਂਦੀ। ਹੁਣ ਸਾਰਾ ਜੀਅ ਜੰਤ ਮਰ ਜੂਗਾ ਇਹਦੇ ਵਿੱਚ ਕਲੀ ਨਾਲ, ਤੇ ਨਾਲੇ ਸਾਰਾ ਜਿਵੇਂ ਕਿ ਤਿਲਕਣ ਹੋ ਜਾਂਦੀ ਹੈ, ਪੈਰ ਤਿਲਕਦਾ, ਤੇ ਉਹ ਵੀ ਸਾਰਾ ਤਿਲਕਣ ਵੀ ਨਹੀਂ ਰਹਿਣੀ ਹੈਗੀ ਇਹਦੇ ਨਾਲ। ਵਧੀਆ ਫਾਇਦੇ ਨੇ ਕਲੀ ਸਿੱਟਣ ਦੇ, ਤੇ ਸਾਰਾ ਸੁੱਕ ਜੂਗਾ ਇਹ। ਇਹਨਾਂ ਹੇਠਾਂ ਨਹੀਂ ਆਪਾਂ ਸਿੱਟੀ, ਇਹ ਬੈਠੀਆਂ ਸੀਗੀਆਂ ਇੱਥੇ। ਦੇਖੋ, ਉਹਨਾਂ ਨੂੰ ਦੇਖਦੀ ਹਾਂ, ਧੁੱਪ ਆ ਗਈ, ਉਹਨਾਂ ਨੂੰ ਬੰਨ੍ਹਦੀ ਹਾਂ ਛਾਵੇਂ। ਤੇ ਇਹ ਛੋਟੀ ਛੋਟੀਆਂ ਗੱਲਾਂ ਦਾ ਵੀ ਧਿਆਨ ਰੱਖਿਆ ਕਰੋ। ਤੇ ਆਪਾਂ ਦੇਖੋ ਕਿਵੇਂ ਰਿਲੈਕਸ ਹੋਈਆਂ ਬੈਠੀਆਂ ਨੇ ਆਰਾਮ ਨਾਲ। ਕੱਚੇ ਥਾਂ ਦਾ ਹੈ ਫਾਇਦਾ ਤਾਂ ਹੈਗਾ, ਗੱਲ ਕਰ ਮੀਂਹ 'ਚ ਆਹ ਜਿਹੜਾ ਉਹ ਹੋ ਜਾਂਦਾ ਨਾ, ਇਹ ਔਖਾ ਹੋ ਜਾਂਦਾ। ਪਰ ਜਿਹਦੇ ਥਾਂ ਖੁੱਲ੍ਹੇ ਨੇ ਉਹ ਤਾਂ ਜ਼ਰੂਰ ਥੋੜ੍ਹਾ ਜਿਹਾ ਕੱਚਾ ਰੱਖੋ ਜ਼ਰੂਰ ਪਸ਼ੂਆਂ ਖਾਤਰ। ਤੇ ਦੇਖੋ ਆਰਾਮ ਨਾਲ ਬੈਠੀਆਂ ਨੇ। ਇਹਨਾਂ ਨੂੰ ਦੇਖਦੇ ਜੇ ਜ਼ਿਆਦਾ ਹੋਰ ਧੁੱਪ ਜ਼ਿਆਦਾ ਕਰੜੀ ਹੋ ਗਈ ਨਾ ਤੇ ਫਿਰ ਬੰਨ੍ਹ ਦਾਂਗੇ ਆਪਾਂ। ਹਾਲੇ ਇੰਨੀ ਧੁੱਪ ਨਹੀਂ, ਹਵਾ ਜਿਹੀ ਪੈਂਦੀ ਆ ਵਧੀਆ ਇੱਥੇ। ਠੀਕ ਹੈ ਜੀ, ਧੰਨਵਾਦ।